ਅੱਜ ਮੁਕੇਰੀਆਂ ਥਾਣਾ ਵਿੱਚ ਬਹੁਤ ਦਰਦਨਾਕ ਅਤੇ ਮੰਦਭਾਗੀ ਘਟਨਾ ਦੀ ਜਾਣਕਾਰੀ ਗੁਰਦਾਸਪੁਰ ਯੂਥ ਵਿੰਗ ਦੇ ਪ੍ਰਧਾਨ ਰੋਹਿਤ ਮਸੀਹ ਵੱਲੋਂ ਪੰਜਾਬ ਰਾਜ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਧਿਆਨ ਵਿੱਚ ਲਿਆਂਦੀ। ਮੁਕੇਰੀਆਂ ਦੀ ਰਹਿਣ ਵਾਲੀ ਲੜਕੀ ਸ਼ਹਿਨਾਜ ਜੋ ਜੈਪੁਰ ਰਾਜਸਥਾਨ ਵਿਖੇ ਵਿਆਹੀ ਹੋਈ ਸੀ, ਪਿਛਲੇ ਕੁਝ ਦਿਨਾਂ ਤੋਂ ਉਹ ਆਪਣੇ ਪੇਕੇ ਘਰ ਆਈ ਹੋਈ ਸੀ ਕਿਉਂਕਿ ਉਸਦੇ ਪਤੀ ਨੇ ਉਸਦੀ ਬਹੁਤ ਮਾਰ ਕੁਟਾਈ ਕੀਤੀ ਸੀ, ਜਿਸ ਦਾ ਇਲਾਜ ਮੁਕੇਰੀਆਂ ਹਸਪਤਾਲ ਦੇ ਵਿੱਚ ਹੋ ਰਿਹਾ ਸੀ, ਪਰ ਸੱਟਾਂ ਦੀ ਤਾਪ ਨਾ ਝੱਲਦੇ ਹੋਏ ਉਹ ਇਲਾਜ ਦੇ ਪਿੱਛੇ ਦਮ ਤੋੜ ਗਈ। ਮੁਕੇਰੀਆਂ ਪੁਲਿਸ ਵੱਲੋਂ ਬਹੁਤ ਸਾਰੀ ਆਨਾਕਨੀ ਕਰਨ ਕਾਰਨ ਪੰਜਾਬ ਰਾਜ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਨੇ ਐਸਐਸਪੀ ਹੁਸ਼ਿਆਰਪੁਰ ਨੂੰ ਦਿਸ਼ਾ ਨਿਰਦੇਸ਼ ਦਿੱਤੇ ਕਿ ਜਲਦ ਤੋਂ ਜਲਦ ਪਰਚਾ ਦਰਜ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਵੇ, ਜਿਸ ਤੇ ਤੁਰੰਤ ਐਕਸ਼ਨ ਲੈਂਦਿਆਂ ਐਸਐਸਪੀ ਹੁਸ਼ਿਆਰਪੁਰ ਵੱਲੋਂ ਪਰਚਾ ਦਰਜ ਕਰਵਾਇਆ ਗਿਆ ਅਤੇ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਸੁੱਟਿਆ ਗਿਆ। ਔਰ ਆਓ ਅਸੀਂ ਪੂਰੀ ਵੀਡੀਓ ਨੂੰ ਦੇਖਦੇ ਹਾਂ ਔਰ ਇਸ ਵੀਡੀਓ ਦੇ ਵਿੱਚ ਰਿਕਾਰਡਿੰਗ ਵੀ ਹੈ, ਜਿਸ ਰਿਕਾਰਡਿੰਗ ਦੇ ਨਾਲ ਤੁਹਾਨੂੰ ਪਤਾ ਲੱਗੇਗਾ ਕਿਵੇਂ ਇਸ ਭੈਣ ਦੇ ਉੱਤੇ ਜ਼ੁਲਮ ਹੋਇਆ ਔਰ ਆਪਣੀ ਸਾਰੀ ਹੋਈ ਬੀਤੀ ਆਪਣੀ ਭੈਣ ਦੇ ਨਾਲ ਇਸ ਭੈਣ ਨੇ ਦੱਸੀ। ਔਰ ਉਸ ਵੀਡੀਓ ਨੂੰ ਵੀ ਦੇਖਦੇ ਹਾਂ ਔਰ ਪੂਰੀ ਵੀਡੀਓ ਨੂੰ ਦੇਖਦੇ ਹਾਂ, ਜਿਸ ਦੇ ਵਿੱਚ ਸਾਡੇ ਜੋ ਕਿ ਅਹੁਦੇਦਾਰ ਹੈ, ਸਾਡੇ ਅੱਗੂ ਉੱਥੇ ਪਹੁੰਚ ਕੇ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ। ਆਓ ਅਸੀਂ ਪੂਰੀ ਵੀਡੀਓ ਨੂੰ ਦੇਖਦੇ ਹਾਂ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਇਓ।
ਹਾਂ।
ਹੁਣ ਇਹਨੂੰ ਲੱਗਾ ਵੀ 10,000 ਰੁਪਇਆ ਇਕੱਠਾ ਆਏਗਾ ਤਾਂ 3-4 ਦਿਨ ਦਾ ਖਰਚਾ ਨਿਕਲ ਜਾਣਾ।
ਹਾਂ ਹਾਂ।
ਇਹਨੂੰ ਇਹੀ ਆ ਵੀ ਤੂੰ ਫਿਰ ਉਸ ਤੋਂ ਬਾਅਦ ਚਾਹੇ 2-3 ਦਿਨ ਨਾ ਹੀ ਜਾਈ ਕੰਮ ਤੇ, ਤਾਂ ਇੱਕ ਦਿਨ ਤੈਨੂੰ ਡਾਂਸ ਕਰਨ ਨਾਲ ਕੀ ਹੋ ਜਾਣਾ।
ਆਹੋ ਮਤਲਬ
ਅਰੇ ਤੇ ਜਾਨ ਵੀ ਤਾਂ ਹੋਏ ਸਰੀਰ 'ਚ।
ਹਫ਼ਤੇ ਦਾ ਇੱਕੋ ਵਾਰੀ ਕਰ ਲਓ ਤੇ ਫੇਰ ਹਨਾ।
ਹਾਂ।
ਹਨਾ ਮਾਸਾ ਨੀ ਤਰਸ ਖਾਧਾ ਇਹਨੇ ਮਾਰਨ ਲੱਗਾ।
ਬਿਲਕੁਲ ਵੀ ਨਹੀਂ। ਮੈਨੂੰ ਨਾ ਵਿਸ਼ਵਾਸ ਨਹੀਂ ਜਦੋਂ ਇਹਨੇ ਜੁੱਤੀ ਉਤਾਰੀ ਇਸ ਪੈਰ 'ਚੋਂ।
ਅੱਛਾ।
ਗਿੱਲੀ ਗਿੱਲੀ ਬਾਥਰੂਮ 'ਚੋਂ ਆਏ, ਗਿੱਲੀ ਜੁੱਤੀ ਸੀਗੀ, ਗਿੱਲੀ ਜੁੱਤੀ ਮੂੰਹ ਤੇ ਫਟਾਫਟ ਫਟਾਫਟ ਮਾਰੀ। ਹੱਲੇ ਵੀ ਮੇਰੇ ਮੂੰਹ ਤੇ ਦਾਗ ਆ, ਹੁਣ ਬਾਹਰ ਗਿਆ ਨਾ ਤਾਂ ਕਰਕੇ ਮੈਂ ਤੇਰੇ ਨਾਲ ਗੱਲ ਕੀਤੀ।
ਮੇਰਾ ਮਤਲਬ ਤੂੰ ਬਾਥਰੂਮ 'ਚ ਨਹੀਂ ਡਿੱਗੀ, ਤੂੰ ਬਾਥਰੂਮ 'ਚ ਨਹੀਂ ਡਿੱਗੀ ਹੈ ਨਾ।
ਸਾਡੇ ਆ ਮੈਂ ਕਿਹੜੇ ਮੂੰਹ ਨਾਲ ਤੈਨੂੰ ਦੱਸਦੀ, ਮੈਂ ਤੈਨੂੰ ਕੱਲ ਹੀ ਦੱਸਣਾ ਚਾਹੁੰਦੀ। ਪਤਾ ਕੀ ਕਰਨ ਦੇ, 2-2 ਮਿੰਟ ਬਾਅਦ ਕਮਰੇ ਦੇ ਬਾਹਰ ਕੰਨ ਲਗਾ ਕੇ ਖੜਾ ਹੋ ਜਾਂਦਾ, 2-2 ਮਿੰਟ ਬਾਅਦ।
ਅੱਛਾ।
ਹਾਂ, ਮੈਂ ਰਾਤੀ ਦਰਵਾਜ਼ਾ ਬੰਦ ਕਰਕੇ ਸੁੱਤੀ, ਬਾਲਕਨੀ ਦੇ ਦਰਵਾਜ਼ੇ 'ਚੋਂ ਆ ਗਿਆ।
ਅੱਛਾ।
ਕਹਿੰਦਾ ਕਿਸੇ ਯਾਰ ਸੇ ਬਾਤ ਕਰਨੀ ਹੈ। ਉਹ ਮੈਂ ਕਿਹਾ ਤੂੰ ਮੈਨੂੰ ਕਿਉਂ ਪਰੇਸ਼ਾਨ ਕਰਨ ਹੈ ਰਾਤ ਨੂੰ 2:30 ਵਜੇ? ਮਾਰੀ ਜਾਂਦਾ, ਮਾਰੀ ਜਾਂਦਾ, ਇਧਰੋਂ ਘੁੰਮ ਕੇ ਆਂਦਾ ਮਾਰਨ ਲੱਗ ਪੈਂਦਾ, ਉਧਰੋਂ ਘੁੰਮ ਕੇ ਆਂਦਾ ਮਾਰਨ ਲੱਗ ਪੈਂਦਾ। 10-15 ਥੱਪੜ ਤੇ ਏਦਾਂ ਹੀ ਮਾਰ ਦਿੰਦਾ ਇਹ।
ਹੁੰਦਾ।
ਪਤਾ ਨੀ ਇਹਨੂੰ ਕੀ ਹੋ ਗਿਆ, ਮੈਨੂੰ ਕੋਈ ਸਮਝ ਨਹੀਂ ਆਈ।
ਬਸ ਪੈਸੇ ਖਤਮ ਹੋ ਗਏ, ਸੋਚਦਾ ਹੋਣਾ ਵੀ ਕੰਮ ਤੇ ਜਾਂਦੀ ਸੀ ਤੇ ਪੈਸੇ ਲਿਆਂਦੀ ਸੀ ਹੁਣ ਸਾਡੇ।
ਨਹੀਂ, ਹੁਣ ਇਹਨੂੰ ਇਹ ਆ ਕਿ ਇਹ ਚੱਲ ਜਾਵੇ, ਮੈਂ ਕੋਈ ਦੂਜੀ ਫੜਾਂ, ਕਿਉਂਕਿ ਮੇਰੇ ਹੁੰਦੇ ਕਿਸੇ ਨੂੰ ਬੁਲਾ ਨਹੀਂ ਸਕਦਾ ਇਹ।
ਤੇ ਠੀਕ ਹੈ, ਛੱਡ ਦੇ ਹਾਂ, ਤੈਨੂੰ ਜ਼ਰੂਰਤ ਕੀ ਹੈ।
ਮੇਰੀ ਫਰੈਂਡ ਉਹੀ ਕਹਿੰਦੀ ਤੂੰ ਦੇਖ ਲਿਆ ਨਾ ਵਿਆਹ ਕਰਾ ਕੇ ਮਜੇ, ਕਹਿੰਦੀ ਤੇਰੀ ਇੰਨੀ ਲਗਜ਼ਰੀ ਲਾਈਫ ਆ, 1.5-2 ਲੱਖ ਰੁਪਏ ਤੂੰ।
ਔਰ ਤੁਸੀਂ ਪੂਰੀ ਰਿਕਾਰਡਿੰਗ ਨੂੰ ਸੁਣਿਆ ਔਰ ਰਿਕਾਰਡਿੰਗ ਦੇ ਨਾਲ ਨਾਲ ਆਓ ਅਸੀਂ ਪੂਰੀ ਗੱਲਬਾਤ ਨੂੰ ਸੁਣਦੇ ਹਾਂ ਜੋ ਸਾਡੇ ਯੂਥ ਵਿੰਗ ਦੇ ਪ੍ਰਧਾਨ ਰੋਹਿਤ ਮਸੀਹ ਵੱਲੋਂ ਉੱਥੇ ਜਾ ਕੇ ਕੀਤੀ ਗਈ।
ਸਾਰਿਆਂ ਨੂੰ ਜੈ ਮਸੀਹ ਜੀ। ਮੇਰਾ ਨਾਮ ਰੋਹਿਤ ਹੈ, ਮੈਂ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਤੋਂ।
ਮੈਂ ਦੱਸਣਾ ਚਾਹੁੰਦਾ, ਸਾਡੀ ਫੈਮਿਲੀ ਆ, ਇਹਨਾਂ ਸਿਸਟਰ ਦੀ ਡੈਥ ਹੋ ਗਈ। ਇਹਨਾਂ ਦੇ ਜਿਹੜੇ ਸਿਸਟਰ ਦੇ ਹਸਬੰਡ ਸੀ, ਉਹਨਾਂ ਕੁੱਟਮਾਰ ਕਰਕੇ ਜੈਪੁਰ ਤੋਂ ਆਪਣੀ ਸਿਸਟਰ, ਉਹਨਾਂ ਦੀ ਸਿਸਟਰ ਨੂੰ ਇੱਥੇ ਭੇਜਤਾ ਸੀ ਤੇ ਆਪਾਂ ਹਸਪਤਾਲ ਐਡਮਿਟ ਕਰਾਇਆ, ਕੁੜੀ ਦੀ ਡੈਥ ਹੋ ਗਈ। ਡੈਥ ਤੋਂ ਬਾਅਦ ਆਪਾਂ ਥਾਣੇ ਕੰਪਲੇਂਟ ਕਰਨ ਆਏ, ਐਸਐਚਓ ਸਾਹਿਬ ਨੇ ਕੋਈ ਕਾਰਵਾਈ ਨਹੀਂ ਕੀਤੀ, ਬਲਕਿ ਡਲਕਾ ਰਹੇ ਸੀ ਕਿ ਅੱਜ ਕਰਦੇ, ਕੱਲ੍ਹ ਕਰਦੇ, ਇਦਾਂ ਨਹੀਂ ਹੋ ਸਕਦਾ, ਲੀਗਲ ਪ੍ਰੋਸੈਸ ਨਹੀਂ ਹੈਗਾ। ਸਾਡੀ ਕੁੜੀ ਮਰ ਗਈ ਹੈ, ਜਵਾਨ ਕੁੜੀ, 32 ਸਾਲ ਦੀ ਏਜ ਵਾ, ਸੋ ਉਹਦੀ ਡੈਥ ਹੋ ਚੁੱਕੀ ਆ। ਆਪਾਂ ਦੱਸਣਾ ਚਾਹੁੰਦੇ ਆ ਕਿ ਆਪਾਂ ਕੰਟੈਕਟ ਕੀਤਾ ਜਤਿੰਦਰ ਸਿੰਘ ਗੌਰਵ, ਪੰਜਾਬ ਰਾਜ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਜੀ ਨਾਲ, ਸੋ ਉਹਨਾਂ ਨੇ ਸਾਡੀ ਕਾਰਵਾਈ ਨੂੰ ਸਫਲ ਕੀਤਾ ਔਰ ਹੁਣ ਉਹ ਮੁੰਡਾ ਸਲਾਖਾਂ ਵਿੱਚ ਚਲਾ ਵੀ ਗਿਆ ਆ, ਉਹਦੇ ਉੱਪਰ ਪਰਚਾ ਦਰਜ ਹੋ ਚੁੱਕਿਆ ਹੈ। ਸਾਰਿਆਂ ਨੂੰ ਜੈ ਮਸੀਹ।
ਅਸੀਂ ਧੰਨਵਾਦ ਕਰਦੇ ਹਾਂ jatindermasihgaurav ਦਾ, ਜੋ ਕਿ ਘੱਟ ਗਿਣਤੀ ਚੇਅਰਮੈਨ ਪੰਜਾਬ। ਅਸੀਂ ਥਾਣੇ ਵਿੱਚ ਸਾਡੀ ਬੇਟੀ ਦੀ ਡੈਥ ਹੋ ਗਈ ਸੀ ਕੁੱਟਮਾਰ ਕਰਨ ਨਾਲ, ਤੇ ਅਸੀਂ ਥਾਣੇ ਵਿੱਚ ਆਏ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਤੇ ਫਿਰ ਅਸੀਂ ਉਹਨਾਂ ਨਾਲ ਕੰਟੈਕਟ ਕੀਤਾ ਤੇ ਉਹਨਾਂ ਫਿਰ ਸੀਨੀਅਰ ਅਫਸਰ ਨਾਲ ਗੱਲ ਕਰਕੇ ਤੇ ਥਾਣੇ ਵਿੱਚ ਸਾਡਾ ਪਰਚਾ ਦਰਜ ਕਰਵਾਇਆ। ਅਸੀਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਸਾਡੀ ਬਹੁਤ ਮਦਦ ਕੀਤੀ ਹੈ। ਧੰਨਵਾਦ।